ਹਾਲੇਲੂਇਆ। ਮੇਘ ਧਨੁਖ, ਸਤਰੰਗੀ ਪੀਂਘ ਨੇਮ ਹੈ ਔਰ ਨੇਮ ਕਿਰਪਾ ਦਾ ਨੇਮ ਹੈ। ਹਾਲੇਲੂਇਆ। ਔਰ BROTHER ਬ੍ਰਾਨਮ ਨੇ ਕਿਹਾ, "We have a blood covenant with God as a rainbow." Hallelujah. Seven churches, the covenant made with his own blood, that he would have the people that would call on his name. ਸੋ ਉਹਨੇ ਸਤਰੰਗੀ ਪੀਂਘ ਦਾ ਨੇਮ ਬਣਾਇਆ ਕਲੀਸਿਆ ਦੇ ਨਾਲ, ਉਹਦੇ ਲਹੂ ਦਾ ਨੇਮ ਹੈ, ਜੋ ਇਹ ਕਹਿੰਦਾ ਹੈ ਕਿ ਜਿਹੜਾ ਕੋਈ ਪ੍ਰਭੂ ਦਾ ਨਾਮ ਲਵੇਗਾ, ਉਹ ਬਚਾਇਆ ਜਾਵੇਗਾ। ਹਾਲੇਲੂਇਆ। ਪ੍ਰਭੂ ਦੀ ਵਡਿਆਈ ਹੋ। ਜੋ ਕੋਈ ਵੀ ਪ੍ਰਭੂ ਦਾ ਨਾਮ ਲਵੇਗਾ, Methodist, Baptist, End Time Message, Only Jesus, Salvation Army, ਜਿਹੜਾ ਮਰਜ਼ੀ। ਉਹਨੂੰ ਕੁਝ ਮਿਸ਼ਨਾਂ ਦੇ ਦਾਇਰੇ 'ਚ, ਸੰਸਥਾਵਾਂ 'ਚ ਬੱਝਾ ਨਹੀਂ ਹੈ। ਠੀਕ ਹੈ? ਉਹਨੂੰ ਐਂਡ ਟਾਈਮ ਮੈਸੇਜ ਦੇ ਬਹੁਤ ਆਕੜ ਕਰਦੇ, ਕੋਈ ਲੈਣਾ ਦੇਣਾ ਨਹੀਂ। ਅਗਰ ਉਹਨੂੰ ਲੈਣਾ ਦੇਣਾ ਹੈ ਤਾਂ ਨੇਮ ਦੇ ਨਾਲ ਹੈ। ਕੀ ਤੁਸੀਂ ਉਸ ਰੇਨਬੋ ਦੇ ਨੇਮ ਵਿੱਚ ਹੋ? ਕੀ ਤੁਸੀਂ ਮੇਘ ਧਨੁਖ ਦੇ ਨੇਮ ਵਿੱਚ ਹੋ? ਹਾਲੇਲੂਇਆ, ਹਾਲੇਲੂਇਆ। ਜੋ ਕੋਈ ਉਸ ਦਾ ਨਾਮ ਲਵੇਗਾ, ਜੋ ਪ੍ਰਭੂ ਦਾ ਨਾਮ ਲਵੇਗਾ, ਉਹ ਬਚਾਇਆ ਜਾਏਗਾ। ਇਹ 'ਚ ਪੈਂਟੀਕਾਸਟਲ ਵੀ ਬਚੇਗਾ, ਹਰ ਕੋਈ ਬਚੇਗਾ ਜੋ ਪ੍ਰਭੂ ਦਾ ਨਾਮ ਲਵੇਗਾ, ਕਿਉਂਕਿ ਇਹ ਉਸ ਦਾ ਨੇਮ ਈਸਾਈਆਂ ਨਾਲ ਹੀ ਨਹੀਂ, ਮੈਥੋਡਿਸਟਾਂ, ਬੈਪਟਿਸਟਾਂ, ਪ੍ਰੈਸਬਾਈਟੀਰੀਅਨ ਜਾਂ ਹੋਰ ਕਿਸੇ ਦੇ ਨਾਲ ਹੀ ਨਹੀਂ, ਪੂਰੀ ਮਨੁੱਖ ਜਾਤੀ ਦੇ ਨਾਲ, ਪੂਰੇ ਸੰਸਾਰ ਦੇ ਨਾਲ। ਉਹ ਸਾਰੇ ਸੰਸਾਰ ਦਾ ਰਚਣਹਾਰਾ ਹੈ, ਉਹ ਸਾਰੇ ਸੰਸਾਰ ਦਾ ਪਰਮੇਸ਼ਵਰ ਹੈ। ਇਹ ਲਈ ਸ਼ੈਤਾਨ ਜੋ ਹੈ, ਜਦੋਂ ਬੰਦਿਆਂ ਨੂੰ ਪਿੱਛੇ ਨਹੀਂ ਖਿੱਚ ਸਕਦਾ, ਇਹਨੇ ਪਿੱਛੇ ਨਹੀਂ ਹਟਣਾ ਪ੍ਰਭੂ ਤੋਂ। ਠੀਕ ਆ? ਉਹਦੇ ਅੰਦਰ ਕੋਈ ਸਿੱਖਿਆ ਵਾੜਦਾ ਆ ਜੋ ਬਾਈਬਲ ਦੀ ਹੁੰਦੀ, ਸੱਚੀ ਹੁੰਦੀ, ਠੀਕ ਹੁੰਦੀ, ਉਹਨੂੰ ਧੱਕਾ ਲਾ ਕੇ ਗਾਂਹ ਕਰ ਦਿੰਦਾ, ਜ਼ਿਆਦਾ ਹੀ ਗਾਂਹ ਕਰ ਦਿੰਦਾ। ਰੋਡ ਦੇ ਵਿਚਕਾਰ ਨਹੀਂ ਰਹਿਣ ਦਿੰਦਾ। ਉਹ ਜ਼ਿਆਦਾ ਹੀ ਗਾਂਹ ਹੋ ਗਿਆ। ਉਹ ਮੈਂ ਤਾਂ ਗਿਰਜਾ ਮੰਨਦਾ, ਮੈਂ ਤਾਂ ਖੁਦਾ ਮੰਨਦਾ, ਮੈਂ ਤਾਂ ਉਹ ਨਬੀ ਮੰਨਦਾ ਏਲੀਆ ਨੂੰ, ਤੇ ਉਹ ਇੰਨਾ ਆਕੜਿਆ, ਦੂਜਿਆਂ ਨੂੰ ਕੁਝ ਨਹੀਂ ਸਮਝਦਾ। ਉਹ ਜ਼ਿਆਦਾ ਗਾਂਹ ਹੋ ਗਿਆ ਲਾਈਨ ਤੋਂ। ਪਰ ਉਸਨੇ ਤਾਂ ਕਿਹਾ, ਸ਼ੈਤਾਨ ਦਾ ਕੰਮ ਹੁੰਦਾ ਹੈ। ਸ਼ੈਤਾਨ, ਬੜੇ ਧਿਆਨ ਦੇ ਨਾਲ, ਬਾਈਬਲ ਦੇ ਵਿੱਚ ਲਿਖਿਆ, ਸ਼ੈਤਾਨ ਜੋਤੀ ਦੇ ਜੋਤੀ ਦੇ ਜਿਹੜੇ ਚਾਨਣ ਦੇ ਫਰਿਸ਼ਤੇ ਆ, ਉਹਨਾਂ ਦਾ ਰੂਪ ਬਣਾ ਲੈਂਦਾ। ਸਮਝ ਲੱਗੀ? ਜਿੱਦਾਂ ਸਵਰਗਦੂਤ ਅਸਲੀ ਜੋਤੀ ਦੇ, ਉਹ ਤੇ ਹਨੇਰੇ ਦਾ ਨਾ, ਉਹਨਾਂ ਦਾ ਰੂਪ ਬਣਾ ਲੈਂਦਾ। ਉਹ ਕਿੱਦਾਂ ਬਣਾਉਂਦਾ? ਬ੍ਰਦਰ ਬ੍ਰਾਨਮ ਨੇ ਕਿਹਾ, ਜਦ ਸ਼ੈਤਾਨ ਧਾਰਮਿਕ ਖੇਤਰ 'ਚ ਕੰਮ ਕਰਦਾ ਆ ਕੇ, ਉਹਨੂੰ ਹਰਾਉਣਾ ਬਹੁਤ ਔਖਾ, ਕਿਉਂਕਿ ਉਹਨੇ ਤੁਹਾਨੂੰ ਹੁਣ ਧਰਮੀ ਬਣਾਇਆ, ਪਰ ਧਰਮੀ ਵੀ ਇੰਨਾ ਬਣਾਇਆ ਕਿ ਉਹਨੇ ਤੁਹਾਨੂੰ ਧੱਕਾ ਲਾ ਕੇ ਭੁੱਖਾ ਕਰ ਦਿੱਤਾ ਹੈ। ਤੁਹਾਡੀ ਨਿਗਾਹ 'ਚ ਦੂਜਾ ਕੁਝ ਵੀ ਨਹੀਂ ਆ, ਮੈਂ ਨਹੀਂ ਮੰਨਦਾ, ਇਹਨਾਂ ਨੇ ਕਿਸੇ ਨੇ ਸਵਰਗ 'ਚ ਨਹੀਂ ਜਾਣਾ, ਮੈਂ ਹੀ ਜਾਣਾ, ਮੈਂ ਤਾਂ ਮੰਨਦਾ ਆ, ਆਹਾ ਮੰਨਦਾ, ਆਹਾ ਕੀ ਜੋ ਉਹਦਾ ਗੋਲ ਧਾਰਾ ਆ। ਮੈਂ ਤਾਂ ਫੈਡਰਿਕ ਨੂੰ ਮੰਨਦਾ, ਉਡੇਲ ਫੈਡਰਿਕ ਨੂੰ, ਮੈਂ ਤਾਂ ਮੈਂਗੀ ਨੂੰ ਮੰਨਦਾ। ਇਹ ਮੈਂਗੀ, ਉਡੇਲ ਫੈਡਰਿਕ, ਕਿਸੇ ਨੇ ਲਹੂ ਨਹੀਂ ਬਹਾਇਆ। ਸਾਡੇ ਨਾਲ ਲਹੂ ਦਾ ਨੇਮ ਜਿਹਨੇ ਬੰਨ੍ਹਿਆ, ਉਹਨੇ ਇਹ ਕਿਹਾ, ਜਿਹੜਾ ਕੋਈ ਪ੍ਰਭੂ ਦਾ ਨਾਮ ਲਵੇਗਾ, ਉਹ ਬਚਾਇਆ ਜਾਏਗਾ। ਚਾਹੇ ਉਹ ਹਿੰਦੂ ਹੈ, ਸਿੱਖ ਹੈ, ਮੁਸਲਿਮ ਹੈ, ਈਸਾਈ ਹੈ, ਜੈਨ ਆ, ਪਾਰਸੀ ਆ, ਬੋਧੀ ਆ, ਜਿਹੜਾ ਮਰਜ਼ੀ, ਜੋ ਆ ਕੇ ਪ੍ਰਭੂ ਦਾ ਨਾਮ ਲਵੇਗਾ, ਕਿਉਂਕਿ ਉਹ ਪ੍ਰਭੂ ਮੁਕਤੀ ਦਾਤਾ ਹੈ। ਹਾਲੇਲੂਇਆ, ਹਾਲੇਲੂਇਆ। ਆਓ ਦਾਇਰਿਆਂ ਤੋਂ ਉੱਪਰ ਉੱਠੀਏ, ਆਓ ਸਿੱਖਿਆਵਾਂ ਦੇ ਦਾਇਰਿਆਂ ਚੋਂ ਉੱਪਰ ਉੱਠੀਏ ਔਰ ਲਹੂ ਲੈ ਕੇ ਅਣਖ ਦੇ ਨਾਲ ਆਪਣੀਆਂ ਛਾਤੀਆਂ ਦੇ ਉੱਤੇ ਅਗਾਂਹ ਵਧੀਏ। ਹਾਲੇਲੂਇਆ। ਪਰ ਜੇ ਤੁਸੀਂ ਚਰਚ ਚ ਆਉਂਦੇ ਹੋ, ਅੱਛਾ, ਭਾਈ ਰੋਸ਼ਨ ਲਹੂ ਦੇ ਉੱਤੇ ਪ੍ਰਚਾਰ ਕਰ ਰਿਹਾ ਅੱਜ ਕੱਲ੍ਹ। ਪਹਿਲਾਂ ਵੀ ਮੈਂ ਕਈ ਗੱਲਾਂ ਸੁਣੀਆਂ ਲਹੂ ਦੇ ਬਾਰੇ ਚ, ਕਰਦੇ ਨੂੰ ਉਹਨੂੰ ਏਦਾਂ। ਜੇ ਤੁਸੀਂ ਏਦਾਂ ਦੇ ਵਿਚਾਰ ਲੈ ਕੇ ਆਏ ਹੋ ਤਾਂ ਮੈਂ ਤੁਹਾਨੂੰ ਹੁਣੇ ਹੀ ਦੱਸ ਦਿੰਨਾ, ਤੁਸੀਂ ਲਾਗੂ ਨਹੀਂ ਕਰ ਰਹੇ। ਤੁਸੀਂ ਲਹੂ ਨੂੰ ਲਾਗੂ ਨਹੀਂ ਕਰ ਰਹੇ, ਤੁਸੀਂ ਵਚਨ ਨੂੰ ਆਪਣੇ ਉੱਤੇ ਲਾਗੂ ਨਹੀਂ ਕਰ ਰਹੇ। ਹਾਂ, ਤੁਹਾਡੇ ਕੋਲ ਨੌਲੇਜ ਹੈਗਾ ਇਹਦਾ, ਕਿਉਂਕਿ ਤੁਸੀਂ ਕਹਿ ਰਹੇ ਲਹੂ ਦੇ ਉੱਤੇ ਪ੍ਰਚਾਰ ਕਰ ਰਿਹਾ, ਪਹਿਲਾਂ ਵੀ ਏਦਾਂ ਦੀਆਂ ਗੱਲਾਂ ਦੱਸੀਆਂ, ਤੁਹਾਡੇ ਕੋਲ ਗਿਆਨ ਹੈ ਇਹਦਾ। ਆਮੀਨ। ਤੁਹਾਡੇ ਕੋਲ ਸਮਝ ਹੈ ਇਸ ਦੀ, ਪਰ ਤੁਸੀਂ ਅਪਲਾਈ ਨਹੀਂ ਕਰ ਰਹੇ। ਤੁਹਾਨੂੰ ਪਤਾ ਹੈ ਤੌਬਾ ਕਰਨੀ ਚਾਹੀਦੀ, ਪਤਾ ਹੈ ਬਪਤਿਸਮਾ ਲੈਣਾ ਚਾਹੀਦਾ, ਪਰ ਤੁਸੀਂ ਲਹੂ ਨੂੰ ਅਪਲਾਈ ਨਹੀਂ ਕਰ ਰਹੇ, ਆਪਣੇ ਉੱਤੇ ਲਾਗੂ ਨਹੀਂ ਕਰ ਰਹੇ, ਕਿਉਂਕਿ ਲਹੂ ਤਾਂ ਤੁਹਾਡੇ ਅੰਦਰ ਉਦੋਂ ਪ੍ਰਭਾਵਸ਼ਾਲੀ ਕਿਰਿਆਸ਼ੀਲ ਹੋਣਾ ਜਦੋਂ ਤੁਸੀਂ ਤੌਬਾ ਕਰਨੀ, ਬਪਤਿਸਮਾ ਲੈਣਾ। ਕਿਉਂਕਿ ਲਿਖਿਆ, ਜਿਨ੍ਹਾਂ ਨੇ ਬਪਤਿਸਮਾ ਲਿਆ, ਉਹਨਾਂ ਨੇ ਮਸੀਹ ਨੂੰ ਪਹਿਨ ਲਿਆ ਹੈ। ਆਮੀਨ। ਮਸੀਹ ਨੂੰ ਉਹਨਾਂ ਨੇ ਪਹਿਨ ਲਿਆ ਆ।
ਇਹ ਯੁੱਗ 'ਚ, ਸਮੇਂ 'ਚ, ਇਹਨਾਂ ਦਿਨਾਂ 'ਚ ਜਿਨ੍ਹਾਂ 'ਚ ਅਸੀਂ ਰਹਿ ਰਹੇ ਹਾਂ, ਸਾਡੀ ਲੜਾਈ ਲਹੂ ਤੇ ਮਾਸ ਦੇ ਨਾਲ ਨਹੀਂ ਆ, ਦੁਸ਼ਟ ਆਤਮਿਆਂ ਦੇ ਨਾਲ ਹੈ। ਔਰ ਇਹ ਦੁਸ਼ਟ ਆਤਮੇ ਚਾਨਣ ਦਾ ਰੂਪ ਵਟਾ ਲੈਂਦੇ। ਜਦੋਂ ਚਾਨਣ ਦਾ ਰੂਪ ਸ਼ੈਤਾਨ ਵਟਾਉਂਦਾ, ਉਹ ਤੁਹਾਨੂੰ ਭਗਤੀ ਤੇ ਲਾਉਂਦਾ। ਕਿਹਦੀ ਭਗਤੀ ਤੇ? ਯਿਸੂ ਮਸੀਹ ਦੀ ਭਗਤੀ ਤੇ। 40 ਦਿਨਾਂ ਦੇ ਵਰਤ ਰੱਖ ਕੇ ਬੈਠ ਜਾਂਦੇ ਤੇ ਸਿਹਤ ਖਰਾਬ ਕਰ ਲੈਂਦੇ, ਲਿਵਰ ਕਦੀ ਫਿਰ ਸੈੱਟ ਨਹੀਂ ਆਉਂਦਾ, ਕਿਉਂਕਿ ਉਹਨੇ ਤਾਂ ਧਾਰਮਿਕ ਰੂਪ ਵਟਾ ਕੇ ਤੁਹਾਡੇ ਦਿਮਾਗ 'ਚ ਪਾਇਆ ਵੀ ਤੂੰ 40 ਰੱਖ, 50 ਰੱਖ, ਤੂੰ ਇੱਕ ਅੱਧਾ ਵਾਧੂ ਰੱਖ, ਹੈ ਨਾ? ਕਿਉਂਕਿ ਉਹ ਧਾਰਮਿਕ ਰੂਪ ਚ ਆ, ਚਾਨਣ ਦਾ ਰੂਪ। ਔਰ ਫਿਰ ਤੁਹਾਨੂੰ ਉਹ ਏਦਾਂ ਦਾ ਬਣਾਊਗਾ ਕਿ ਤੁਸੀਂ ਮਿਣੋ ਵੀ ਮੈਂ ਕੱਲਾ ਹੀ ਆ ਜਿਹਨੇ 40 ਰੱਖੇ ਚਰਚ 'ਚ, ਪਾਦਰੀ ਨੇ ਵੀ ਨਹੀਂ ਰੱਖੇ। ਏਦਾਂ ਕੁਛ ਨਹੀਂ ਹੁੰਦਾ। ਅਸੀਂ ਕੀ ਕਰ ਲਵਾਂਗੇ? ਪਰ ਜੇ ਅਸੀਂ ਲਹੂ ਦੇ ਹੇਠ ਆਂ, ਸਭ ਕੁਝ ਸੁੱਖ ਸਾਂਦ ਹੈ। ਹਾਲੇਲੂਇਆ। ਮੈਂ ਇਹ ਨਹੀਂ ਕਹਿੰਦਾ ਨਾ ਰੱਖੋ, ਪਰ ਮੈਂ ਗੱਲ ਕਰ ਰਿਹਾ ਸ਼ੈਤਾਨ ਦੀ, ਜਿਹੜਾ 40 ਰਖਾਉਂਦਾ, 50 ਰਖਾਉਂਦਾ, ਜਿਹੜਾ ਤੁਹਾਨੂੰ ਧੱਕਾ ਲਾ ਕੇ ਗਾਂਹ ਕਰ ਰਿਹਾ, ਕਿਉਂਕਿ ਹੁਣ ਉਹ ਧਰਮ ਦੇ ਰੂਪ ਚ ਆਇਆ ਤੁਹਾਡੇ ਕੋਲ। ਕਿਉਂਕਿ ਸ਼ੈਤਾਨ ਨੂੰ ਪਤਾ ਲੱਗ ਗਿਆ, ਇਹਨੇ ਪ੍ਰਭੂ ਯਿਸੂ ਮਸੀਹ ਤੋਂ ਪਿੱਛੇ ਨਹੀਂ ਹਟਣਾ। ਹੁਣ ਪ੍ਰਭੂ ਚ ਇਹਨੂੰ ਦੇਣਾ ਤਾਂ ਚੁੱਕਾ ਹੈ, ਤਾਂ ਚੁੱਕਾ ਲਾਈਨ ਤੋਂ ਥੋੜ੍ਹਾ ਜਿਹਾ ਗਾਂਹ ਕਰ ਦੇਵਾਂ। ਬਚੋ। ਵਚਨ ਕੀ ਹੈ? ਰੋਡ ਦੇ ਵਿਚਕਾਏ ਚੱਲਣਾ, ਨਾ ਅਗਾਂਹ ਹੀ ਚੱਲ ਜਾਣਾ, ਨਾ ਪਿੱਛੇ ਰਹਿ ਜਾਣਾ। ਧੁਨ ਹੁੰਦੀ ਆ। ਨਬੀ ਨੇ ਕਿਹਾ ਧੁਨ ਆ, ਮਿਊਜ਼ਿਕ ਆ, ਹਰੇਕ ਸਮੇਂ ਦੀ ਇੱਕ ਧੁਨ ਆ। ਔਰ ਜਦੋਂ ਤੁਸੀਂ ਧੁਨ ਦੇ ਨਾਲ ਚੱਲਦੇ ਹੋ, ਹਾਲੇਲੂਇਆ, ਔਰ ਫਿਰ ਤੁਸੀਂ ਰਿਦਮ ਦੇ ਵਿੱਚ ਆ, ਤੁਸੀਂ ਫਿਰ ਟਿਊਨ 'ਚ ਚੱਲ ਰਹੇ ਹੋ। ਆਮੀਨ। ਪ੍ਰਭੂ ਤੁਹਾਨੂੰ ਬਹੁਤ ਬਰਕਤ ਦੇਵੇ।